ਇੱਕ ਸਦੀਆਂ ਪੁਰਾਣਾ ਸਵਾਲ ਜੋ ਅਕਸਰ ਪੁੱਛਿਆ ਜਾਂਦਾ ਹੈ, ਮੁਰਗੀ ਪਹਿਲਾਂ ਆਈ ਜਾਂ ਅੰਡਾ? ਜੇ ਤੁਸੀਂ ਮੁਰਗੀ ਕਹਿੰਦੇ ਹੋ ਤਾਂ ਸਵਾਲ ਇਹ ਉੱਠਦਾ ਹੈ ਕਿ ਮੁਰਗੀ ਪਹਿਲਾਂ ਕਿਹੜੇ ਅੰਡੇ ਚੋਂ ਨਿਕਲੀ? ਅਗਰ ਜੇ ਤੁਸੀਂ ਅੰਡਾ ਕਹਿੰਦੇ ਹੋ ਤਾਂ ਸਵਾਲ ਇਹ ਉੱਠਦਾ ਹੈ ਤੇ ਪਹਿਲਾ ਅੰਡਾ ਕਿਹੜੀ ਮੁਰਗੀ ਨੇ ਦਿੱਤਾ? ਵੈਸੇ ਅੰਡਿਆਂ ਨੂੰ ਲੈ ਕੇ ਸਭ ਤੋਂ ਕੰਟਰੋਵਰਸ਼ੀਅਲ ਸਵਾਲ ਇਹ ਹੈ ਕਿ ਅੰਡਾ ਵੈਜ ਹੈ ਜਾਂ ਨੋਨ ਵੈਜ? ਆਓ ਸਿਖਾਉਂਦਾ ਹਾਂ ਮੈਂ ਤੁਹਾਨੂੰ ਅੰਡੇ ਦਾ ਫੰਡਾ।
इस अंडे का क्या फंडा है?
ਅੱਜ ਤੋਂ ਕਰੀਬ 150 ਮਿਲੀਅਨ ਸਾਲ ਪਹਿਲਾਂ ਦੀ ਗੱਲ ਹੈ ਕਿ ਧਰਤੀ ਤੇ ਡਾਇਨਾਸੌਰ ਦਾ ਰਾਜ ਸੀ। ਛੋਟੇ ਡਾਇਨਾਸੌਰ, ਵੱਡੇ ਡਾਇਨਾਸੌਰ, ਦੌੜਨ ਵਾਲੇ ਡਾਇਨਾਸੌਰ ਤੇ ਉੱਡਣ ਵਾਲੇ ਡਾਇਨਾਸੌਰ। ਇਹ ਉਹ ਸਮਾਂ ਸੀ ਜਦੋਂ ਐਵੋਲੂਸ਼ਨ ਦੇ ਚਲਦੇ ਕੁਝ ਡਾਇਨਾਸੌਰ ਦਾ ਸਾਈਜ਼ ਛੋਟਾ ਹੋਣ ਲੱਗਾ ਅਤੇ ਬਰਡਸ ਦੀ ਐਵੋਲੂਸ਼ਨ ਹੋਈ। ਪਹਿਲੀ ਚਿੜੀ ਇਸੇ ਸਮੇਂ ਵਿੱਚ ਪੈਦਾ ਹੋਈ। ਤੁਹਾਨੂੰ ਮੈਂ ਇਹ ਵੀ ਦੱਸਦਾ ਹਾਂ ਕਿ ਐਵੋਲੂਸ਼ਨ ਕਿਸੇ ਇੱਕ ਡਾਇਰੈਕਸ਼ਨ ਵਿੱਚ ਨਹੀਂ ਹੁੰਦੀ, ਐਵੋਲੂਸ਼ਨ ਹਰ ਡਾਇਰੈਕਸ਼ਨ ਵਿੱਚ ਹੋ ਸਕਦੀ ਹੈ ਜਿੱਥੇ ਉਹ ਫਿੱਟ ਬੈਠੇ। ਕੁਝ ਡਾਇਨਾਸੌਰ ਟੀ-ਰੈਕਸ ਵਰਗੇ ਭਿਆਨਕ ਡਾਇਨਾਸੌਰ ਵਿੱਚ ਇਨਵੋਲਵ ਹੋ ਗਏ ਤਾਂ ਕੁਝ ਛੋਟੇ ਹੋ ਕੇ ਬਰਡਸ ਵਿੱਚ ਇਨਵੋਲਵ ਹੋ ਗਏ। ਇਹ ਹੀ ਕਾਰਨ ਦੱਸਿਆ ਜਾਂਦਾ ਹੈ ਕਿ ਅੱਜ ਦੇ ਦਿਨ ਜੋ ਮੁਰਗੀ ਹੈ ਅਤੇ ਟੀ-ਰੈਕਸ ਡਾਇਨਾਸੌਰ ਜੋ ਹੈ, ਇਹਨਾਂ ਦੋਨਾਂ ਦਾ ਇੱਕ ਕਾਮਨ ਐਂਸੈਸਟਰ ਹੋਇਆ ਕਰਦਾ ਸੀ। ਇਨ ਫੈਕਟ ਟਰੈਕਸ ਡਾਇਨਾਸੌਰ ਦਾ ਕਲੋਜ਼ੈਸਟ ਲਿਵਿੰਗ ਰਿਲੇਟਿਵ ਅੱਜ ਦੇ ਦਿਨ chicken ਅਤੇ ਸ਼ਤਰਮੁਰਗ ਹਨ। ਕਦੇ ਕਿਸੇ ਸ਼ਤਰਮੁਰਗ ਨੇੜਿਓਂ ਦੇਖੋ ਤਾਂ ਬਹੁਤ ਸਾਰੀਆਂ ਡਾਇਨਾਸੌਰ ਵਰਗੀਆਂ ਵਾਈਬਸ ਆਉਂਦੀਆਂ ਹਨ ਅਤੇ ਸਾਰੇ ਡਾਇਨਾਸੌਰ ਇਹਨਾਂ ਸ਼ਤਰਮੁਰਗ ਅਤੇ ਮੁਰਗੀਆਂ ਵਾਂਗ ਅੰਡੇ ਦਿੰਦੇ ਹਨ। ਦਰਅਸਲ ਪੰਛੀਆਂ ਦੇ ਵਿਕਾਸ ਤੋਂ ਪਹਿਲਾਂ ਵੀ ਡਾਇਨਾਸੌਰ ਅੰਡੇ ਦਿੰਦੇ ਸਨ। ਜਾਨਵਰਾਂ ਵਿੱਚ ਅੰਡੇ ਦੇਣ ਦੀ ਕਲਾ ਬਹੁਤ ਸਾਲ ਪੁਰਾਣੀ ਹੈ। 375 ਮਿਲੀਅਨ ਸਾਲ ਪਹਿਲਾਂ ਟਿਕਟਾਲਿਕ ਰੋਜੀ ਨਾਂ ਦਾ ਇਹ ਜਾਨਵਰ ਜਦੋਂ ਸਮੁੰਦਰ ਤੋਂ ਬਾਹਰ ਆ ਕੇ ਜ਼ਮੀਨ 'ਤੇ ਰਹਿਣ ਲੱਗਾ ਤਾਂ ਇਸ ਨੇ ਵੀ ਅੰਡੇ ਦਿੱਤੇ, ਪਰ ਉਸ ਵੱਲੋਂ ਦਿੱਤੇ ਅੰਡੇ ਉਸ ਤਰ੍ਹਾਂ ਨਹੀਂ ਦਿਖਦੇ ਸੀ ਜਿਸ ਤਰ੍ਹਾਂ ਅੱਜ ਦੇ ਦਿਨ ਮੁਰਗੀ ਦੇ ਅੰਡੇ ਦਿਖਦੇ ਹਨ। ਇੱਥੇ ਤੁਸੀਂ ਇਮੇਜਿਨ ਕਰੋ ਕਿ ਜਦੋਂ ਮੱਛਲੀਆਂ ਦੁਆਰਾ ਅੰਡੇ ਦਿੱਤੇ ਜਾਂਦੇ ਹਨ, ਉਹਨਾਂ ਵਿੱਚ ਕੋਈ ਬਾਹਰਲੀ ਸ਼ੈੱਲ ਨਹੀਂ ਹੁੰਦੀ। ਕੁਝ ਇਸ ਤਰ੍ਹਾਂ ਦੇ ਅੰਡੇ ਇਹ ਜਾਨਵਰ ਵੀ ਦਿੰਦਾ ਹੋਵੇਗਾ। ਇਸ ਲਈ ਜੇਕਰ ਅਸੀਂ ਮੁਰਗੀ ਦੇ ਅੰਡੇ ਅਤੇ ਇਸ ਤਰ੍ਹਾਂ ਦੀ ਗੱਲ ਕਰੀਏ ਜਿਨ੍ਹਾਂ ਦੇ ਬਾਹਰ ਇੱਕ ਹਾਰਡ ਆਊਟਰ ਮੈਂਬਰੇਨ ਦੇਖਣ ਨੂੰ ਮਿਲਦਾ ਹੈ, ਇੱਕ ਸ਼ੈੱਲ ਦੇਖਣ ਨੂੰ ਮਿਲਦਾ ਹੈ, ਇਹਨਾਂ ਦਾ ਐਵੋਲੂਸ਼ਨ 300 ਮਿਲੀਅਨ ਸਾਲ ਪਹਿਲਾਂ ਹੋਇਆ ਸੀ। ਇਹਨਾਂ ਅੰਡਿਆਂ ਨੂੰ ਅਗਰ ਅਸੀਂ ਮੁਰਗੀ ਨਾਲ ਕੰਪੇਅਰ ਕਰੀਏ ਤਾਂ ਮੁਰਗੀ ਯਾਨੀ chicken ਦਾ ਐਵੋਲੂਸ਼ਨ ਸਿਰਫ 3500 ਸਾਲ ਪਹਿਲਾਂ ਹੋਇਆ ਸੀ। ਸਾਊਥ ਈਸਟ ਏਸ਼ੀਆ ਵਿੱਚ ਲੋਕਾਂ ਨੇ ਚਾਵਲ ਅਤੇ ਬਾਜਰੇ ਦੀ ਖੇਤੀ ਕਰਨੀ ਸ਼ੁਰੂ ਕੀਤੀ। ਵੱਡੀ ਗਿਣਤੀ ਵਿੱਚ ਅਨਾਜ ਉਗਾਇਆ ਜਾਣ ਲੱਗਾ, ਜਿਸ ਨੂੰ ਦੇਖ ਕੇ ਨੇੜਲੇ ਜੰਗਲਾਂ ਵਿੱਚ ਰਹਿਣ ਵਾਲਾ ਇੱਕ ਜਾਨਵਰ ਬਹੁਤ ਆਕਰਸ਼ਿਤ ਹੋਇਆ। ਇਹ ਜਾਨਵਰ ਸੀ ਵਰਲਡ ਰੈੱਡ ਜੰਗਲ ਫਾਉਲ, ਜੋ ਕਿ ਕੁਝ ਇਸ ਤਰ੍ਹਾਂ ਨਾਲ ਦਿਖਦਾ ਸੀ। ਮੁਰਗੀ ਦੇ ਨਾਲ ਕਾਫੀ ਹੱਦ ਤੱਕ ਮਿਲਦਾ ਜੁਲਦਾ, ਪਰ ਇਸ ਵਿੱਚ ਫਰਕ ਇਹ ਹੈ ਕਿ ਇਹ ਸਾਊਥ ਈਸਟ ਏਸ਼ੀਆ ਦੇ ਜੰਗਲ ਵਿੱਚ ਰਹਿੰਦਾ ਸੀ।
ਜਦੋਂ ਇਨਸਾਨਾਂ ਨੇ ਖੇਤੀ ਕਰਨੀ ਸ਼ੁਰੂ ਕੀਤੀ ਤਾਂ ਇਹ ਇਨਸਾਨਾਂ ਦੇ ਕੋਲ ਆ ਕੇ ਰਹਿਣ ਲੱਗਾ ਖਾਣ ਦੀ ਵਜ੍ਹਾ ਕਰਕੇ। ਇਸ ਕਰਕੇ ਇਨਸਾਨਾਂ ਨੇ ਇਸ ਨੂੰ ਪਾਲਤੂ ਬਣਾਉਣਾ ਸ਼ੁਰੂ ਕਰ ਦਿੱਤਾ। ਇਸ ਕਰਕੇ ਕੁਝ ਹਜ਼ਾਰਾਂ ਸਾਲ ਬਾਅਦ ਇਹਨਾਂ ਵਿੱਚ ਐਵੋਲਿਊਸ਼ਨ ਵਿਕਸਿਤ ਹੋਈ ਅਤੇ ਇਹ ਅੱਜ ਦੇ ਦਿਨ ਦਾ chicken ਬਣ ਗਿਆ। ਜੰਗਲੀ ਪੰਛੀਆਂ ਦੀ ਇਹ ਪ੍ਰਜਾਤੀ ਅਜੇ ਵੀ ਜਿੰਦਾ ਹੈ। ਤੁਸੀਂ ਇਸ ਨੂੰ ਅਜੇ ਵੀ ਸਾਊਥ ਈਸਟ ਏਸ਼ੀਆ ਦੇ ਜੰਗਲਾਂ ਵਿੱਚ ਲੱਭ ਸਕਦੇ ਹੋ, ਪਰ ਜੇ ਤੁਸੀਂ ਇਸ ਦੀ ਤੁਲਨਾ ਆਮ chicken ਨਾਲ ਕਰਦੇ ਹੋ ਤਾਂ ਕੁਝ ਅੰਤਰ ਦੇਖ ਸਕਦੇ ਹੋ। ਇਸ ਜੰਗਲੀ ਪੰਛੀ ਦੀ ਪ੍ਰਜਾਤੀ ਦਾ ਨਾਮ, ਵਿਗਿਆਨਿਕ ਨਾਮ ਹੈ ਗੈਲਸ ਗੈਲਸ ਅਤੇ ਇੱਕ ਆਮ ਮੁਰਗੀ ਦਾ ਵਿਗਿਆਨਿਕ ਨਾਮ ਗੈਲਸ ਗੈਲਸ ਡੋਮੈਸਟਿਕਸ ਹੈ। ਇੱਕ ਚੀਜ਼ ਤਾਂ ਬਹੁਤ ਕਲੀਅਰ ਹੋ ਜਾਂਦੀ ਹੈ ਕਿ ਅੰਡੇ 300 ਮਿਲੀਅਨ ਸਾਲ ਪੁਰਾਣੇ ਹੈ ਤੇ ਮੁਰਗੀ 3500 ਸਾਲ। ਅੰਡੇ ਕਈ ਸਾਲ ਪਹਿਲਾਂ ਆਏ ਮੁਰਗੀ ਨਾਲ। ਸਵਾਲ ਇਹ ਸੀ ਕਿ ਮੁਰਗੀ ਪਹਿਲਾਂ ਆਈ ਜਾਂ ਅੰਡਾ? ਇਹ ਸਵਾਲ ਬਹੁਤ ਕਲੀਅਰ ਹੈ ਕਿ ਪਹਿਲਾਂ ਅੰਡਾ ਆਇਆ ਅਤੇ ਇਹ ਅੰਡਾ ਮੁਰਗੀ ਦੁਆਰਾ ਨਹੀਂ ਦਿੱਤਾ ਗਿਆ, ਬਲਕਿ ਆਲਮੋਸਟ ਮੁਰਗੀ ਵਰਗੀ ਹੀ ਮੁਰਗੀ ਦੀ ਪੂਰਵਜ ਪ੍ਰਜਾਤੀ ਦੁਆਰਾ ਦਿੱਤਾ ਗਿਆ, ਜੋ ਕਿ ਲਗਭਗ ਇੱਕ ਮੁਰਗੇ ਵਰਗਾ ਸੀ।